ਪੰਜਾਬ ਦੇ ਵਿੱਚ ਹੋਏ ਆ, ਤਿੰਨ ਮੇਲੇ ਹੋਏ ਆ। ਧਨੌਲੇ ਵਾਲਾ ਮੇਲਾ ਹੋਇਆ ਤੇ ਕੈਮਰੇ ਲਾ ਕੇ ਇੱਕ ਨਵੀਂ ਚੀਜ਼ ਉਹਨਾਂ ਨੇ ਵਿਖਾਈ ਵੀ ਜਿਹੜੀ ਦੁੱਧ ਚਵਾਈ ਦੇ ਵਿੱਚ ਕੈਮਰੇ ਲਾਤੇ, ਉਹ ਚੀਜ਼ ਚੱਲ ਪਈ, ਬਹੁਤ ਵਧੀਆ ਲੱਗਿਆ। ਉਸ ਤੋਂ ਬਾਅਦ ਪੀਡੀਐਫਏ ਹੋਇਆ ਤੇ ਪੀਡੀਐਫਏ ਵਾਲਿਆਂ ਨੇ ਜਿਹੜੇ ਰਿੰਗ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਤੇ ਤੁਹਾਨੂੰ ਇੱਕ ਤੋਂ ਇੱਕ ਨੀਲੀ ਰਾਵੀ ਦੇ ਵਿੱਚ ਡਰਾਈ ਕੰਪੀਟੀਸ਼ਨ ਦੇ ਵਿੱਚ ਪਸ਼ੂ ਪਹੁੰਚੇ ਆ, ਤੁਹਾਨੂੰ ਵਿਖਾਉਂਦੇ ਆ ਤੇ ਕਿਹੜੇ ਕਿਹੜੇ ਪਸ਼ੂ ਇੱਕ, ਦੋ, ਤਿੰਨ ਨੰਬਰ ਪਹੁੰਚੇ ਆ।
ਤੁਸੀਂ ਦੇਖ ਲਓ ਵੀ ਇਹਨਾਂ ਦਾ ਬੇਟਾ ਹੈ ਤੇ ਉਹਨੂੰ ਦਿਸਦਾ ਨਹੀਂ, ਉਹ ਮੱਝਾਂ ਸਾਂਭਦਾ।
ਇਹਨਾਂ ਪਸ਼ੂਆਂ ਦੇ ਕੇ ਪਸ਼ੂ ਆਉਣੇ ਆ। ਇਹ ਆ ਪਸ਼ੂ ਸਾਹਮਣੇ ਖੜੇ ਆ, ਇਹਨਾਂ ਨੰਬਰ ਨੰਬਰ ਲੱਗਣੇ ਆ। ਬਹੁਤ ਕੰਪੀਟੀਸ਼ਨ ਦੇ ਪਸ਼ੂ, ਬਹੁਤ ਸੁੰਦਰ ਸੁੰਦਰ ਪਸ਼ੂ ਪਹੁੰਚੇ ਤੇ ਦੇਖ ਸਕਦੇ ਹੋ।
ਅੱਜ ਮੇਲੇ ਤੇ ਕੇਸ ਕਰਕੇ ਨਹੀਂ ਆਇਆ ਕਿ ਮੱਝ ਬਿਮਾਰ ਆ, ਕਹਿੰਦਾ ਸਾਰਾ ਕੁਝ ਗਾਲਾ ਕੀਤਾ, ਪੱਠੇ ਸਵੇਰੋਂ ਪਾਏ ਆ, ਨਹੀਂ ਪਾਏ, ਸਾਰੀ ਜਾਣਕਾਰੀ ਲਈ ਇਹ ਤੋਂ ਫੋਨ ਕਰਕੇ।
ਤੇ ਸਾਹਮਣੇ ਬਾਈ ਗੋਰੇ ਦੇ ਪਸ਼ੂ, ਬਹੁਤ ਸ਼ਾਨਦਾਰ ਮੱਝ ਆ, ਟੌਪ ਤੋਂ ਟੌਪ ਪਸ਼ੂ ਖੜੇ ਆ ਜਿਹੜੇ ਸਾਹਮਣੇ ਆਪਾਂ ਨੂੰ ਦਿਸ ਰਹੇ ਆ।
ਤੁਸੀਂ ਦੇਖ ਲਓ ਕਿੱਡੀ ਵੱਡੀ ਗੱਲ ਆ ਯਾਰ, ਕਿੱਡੀ ਵੱਡੀ ਗੱਲ ਆ ਕਿ ਬੰਦੇ ਦੇ ਬੇਟੇ ਨੂੰ ਕਿੱਡੇ ਵੱਡੇ, ਮਤਲਬ ਵਧੀਆ ਚੰਗੇ ਨਸਲ ਦੇ ਜਾਨਵਰ, ਕਿਹੜੇ ਦੇ ਕਿਹੜਾ ਟੀਕਾ ਭਰਾਉਣਾ, ਕਿਹੜੀ ਮੱਝ ਕਿਹਦੀ ਆ, ਸਾਰੀ ਜਾਣਕਾਰੀ ਆ ਉਹਨੂੰ।
ਬਹੁਤ ਸ਼ਾਨਦਾਰ ਪਸ਼ੂ ਆ ਪਹੁੰਚੇ ਆ। ਬਹੁਤ ਇੰਨੇ ਪਸ਼ੂ ਤਾਂ ਬਹੁਤ ਵੇਖੇ ਆ, ਇੰਨੇ ਪਸ਼ੂ ਕਦੇ ਨਹੀਂ ਵੇਖੇ ਕਿ ਵੀ ਇੱਕ ਤੋਂ ਇੱਕ ਚੜ੍ਹਦੇ ਪਸ਼ੂ ਹੋਣ। ਬਹੁਤ ਕੰਪੀਟੀਸ਼ਨ 'ਚ ਜਾਂਦੇ ਆ, ਦੋ ਹਜ਼ਾਰ ਤਕਰੀਬਨ ਪੰਦਰਾਂ ਪੰਦਰਾਂ ਦਾ ਕੰਪੀਟੀਸ਼ਨ ਵੇਖਣ ਦਿਆਂ ਮੈਂ, ਪਰ ਮੈਂ ਇੰਨੇ ਪਸ਼ੂ ਨਹੀਂ ਵੇਖੇ ਵੀ ਇੱਕ ਤੋਂ ਇੱਕ ਸਭ ਤਿਆਰੀ ਕਰਕੇ ਲੈ ਕੇ ਆਉਣ ਪਸ਼ੂ ਹੋਣ।
ਤੁਸੀਂ ਦੇਖ ਲਓ।
ਤੇ ਇਹ ਵੀ ਮੇਲਿਆਂ ਦੀ ਦੇਣ ਆ, ਤੇ ਜਿਹੜੀ ਮੱਝ ਇੱਕ, ਦੋ, ਤਿੰਨ ਨੰਬਰ ਤੇ ਪਹੁੰਚਣਗੇ, ਉਹਨਾਂ ਦਾ ਰਿਜ਼ਲਟ ਵੀ ਛੇਤੀ ਆਉਣਾ, ਤੁਹਾਨੂੰ ਵਿਖਾਉਂਦੇ ਆ।
ਦੂਸਰਾ ਮੈਕ ਸਰਵੇ ਬਾਈ ਕੋਲੇ ਪਹੁੰਚਦਾ ਕਰ ਦੋ ਜੀ, ਇੱਧਰ ਜੱਜ ਸਾਹਿਬ ਕੋਲੇ ਹੀ ਆ ਦੂਸਰਾ ਮੈਕ। ਤੇ ਸਰਵੇ ਬਾਈ ਤਾਂ ਮੇਲਾ ਕੁਛ ਦਾ ਕੁਛ ਹੋਰ ਹੀ ਬਣ ਜਾਂਦਾ।
ਤੇ ਦੇਖ ਸਕਦੇ ਹੋ ਇੱਕ ਮੱਝ ਬਹੁਤ ਸ਼ਾਨਦਾਰ ਮੱਝ ਹੈ।
ਉਹ ਬੰਦਾ ਮੇਰੇ ਹਿਸਾਬ ਨਾਲ ਉਹਨੂੰ ਮਿਲਣਾ ਧਾਮ ਕਰਨ ਦੇ ਬਰਾਬਰ, ਤੇ ਧਾਮ ਕਰਨ ਜਾਣ ਲੱਗੇ ਕਹਿੰਦੇ ਹੁੰਦੇ ਆ ਕਿ ਨਾ ਰਾਹ 'ਚ ਰੁਕਣਾ ਚਾਹੀਦਾ ਤੇ ਨਾ ਆਉਂਦੇ ਹੋਏ ਰੁਕਣਾ ਚਾਹੀਦਾ, ਨਾ ਜਾਂਦੇ।
ਬਾਈ ਸੁਖਮੰਦਰ ਰੋਡੇ ਵੀ ਪਸ਼ੂ ਲੈ ਕੇ ਪਹੁੰਚੇ ਆ, ਤੇ ਜਿਵੇਂ ਗੋਰਾ ਢੱਡੀਆਂ ਵਾਲਾ, ਡਾਇਮੰਡ ਬੁੱਲ ਦੇ ਬੱਚੇ, ਬਾਬਰ ਟੂ ਦੇ ਬੱਚੇ।
ਤਾਂ ਇਸ ਕਰਕੇ ਮੈਨੂੰ ਲੱਗਦਾ ਵੀ ਉਹ ਬੰਦੇ ਨੂੰ ਮਿਲਣਾ ਇੱਕ ਧਾਮ ਸਾਰਿਆਂ ਨਾਲ ਵਾਅਦਾ ਜੀ।
ਇਹ ਸਾਹਮਣੇ ਮੱਝ ਤੁਸੀਂ ਦੇਖ ਰਹੇ ਹੋ, ਇਹ ਬਾਬਰ ਟੂ ਦੀ ਆ। ਵੇਖਾਂਗੇ ਇਹਦੀ ਤਿਆਰੀ ਵੀ ਬਹੁਤ ਜ਼ਬਰਦਸਤ ਮੱਝ ਦੀ ਤਿਆਰੀ ਆ।
ਜੀ ਆਉਣਾ ਦੁਨੀਆ ਨੂੰ ਇਹੋ ਜਿਹੀਆਂ ਉਦਾਹਰਨਾਂ ਦੀ ਲੋੜ ਆ।
ਜਿਹੜੀ ਆ ਬਾਈ ਸਾਹਮਣੇ ਮੱਝ ਆ, ਇਹ ਰੌਂਦੇ ਪਿੰਡ ਤੋਂ ਮੱਝ ਆ। ਇਹ ਜਿਹੜੀ ਬਾਈ ਦੇ ਲਈ ਫਿਰਦੇ ਆ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਕੰਮ ਦੀ ਗੱਲ ਇਹ ਹੁੰਦੀ ਆ ਕਿ ਪ੍ਰਮਾਤਮਾ ਨੇ ਉਸ ਦੁਨੀਆ ਨੂੰ ਚਲਾਉਣਾ ਤੇ ਉਹਨੂੰ ਚਲਾਉਣ ਵਾਸਤੇ ਨਾ ਉਹਨੂੰ ਉਦਾਹਰਨਾਂ ਖੜੀਆਂ ਕਰਨੀਆਂ ਪੈਂਦੀਆਂ ਦੁਨੀਆ ਦੇ ਵਿੱਚ ਕਿ ਇਹਨੂੰ ਦੇਖ ਕੇ ਮੈਂ ਆਖਿਆ ਕਿ ਮੈਂ ਸਿੱਧਾ ਜਾਊਂਗਾ ਤੇ ਸਿੱਧਾ ਆਊਂਗਾ ਘਰੇ, ਉਹ ਮੇਰੇ ਲਈ ਧਾਮ ਹੀ ਹੋਊਗਾ।
ਡਰਾਈ ਕੰਪੀਟੀਸ਼ਨ ਉਹਨੂੰ ਕਿਹਾ ਜਾਂਦਾ ਆ ਵੀ ਜਿਹੜੀਆਂ ਮੱਝਾਂ ਗੱਭਣ ਆ, ਗੱਭਣਿਆਂ ਦੇ ਦੁੱਧੋਂ ਸੁੱਕੀਆਂ ਹੋਈਆਂ ਦੁੱਧ ਨਹੀਂ ਦਿੰਦੀਆਂ, ਉਹ ਡਰਾਈ ਕੰਪੀਟੀਸ਼ਨ 'ਚ ਲੜਦੀਆਂ, ਉਹਨਾਂ ਨੂੰ ਡਰਾਈ ਕੰਪੀਟੀਸ਼ਨ ਕਹਿੰਦੇ ਆ। ਸਾਹਮਣੇ ਤੁਸੀਂ ਨੀਲੀ ਰਾਵੀ ਦੇ ਬਾਦਸ਼ਾਹ ਵੀ ਵੇਖ ਸਕਦੇ ਹੋ, ਡਾਇਮੰਡ ਬੁੱਲ ਦੇ ਅਸਲ ਮਾਲਕ, ਪੁਰਾਣੇ ਮਾਲਕ ਸਰਦਾਰ ਸਾਲ ਸਿੰਘ ਜੀ, ਇਹ ਉਹਨਾਂ ਬ੍ਰਦਰ ਮਾਮਾ ਜੀ ਸਾਡੇ ਵੀ ਪਹੁੰਚੇ ਹੋਏ ਆ, ਤੇ ਦੇਖ ਸਕਦੇ ਹੋ।
ਇਸ ਕਰਕੇ ਬਹੁਤ ਧੰਨਵਾਦ ਆ ਸਾਰੇ ਸੱਜਣਾਂ ਨੇ ਗੱਲ ਪਿਆਰ ਨਾਲ ਸੁਣੀ। ਹਾਂ, ਦੂਜਾ ਮੈਕ ਦੂਜਾ ਮੈਕ ਨਾ ਅਸਲ ਦੇ ਵਿੱਚ ਜੱਜ ਸਾਹਿਬ ਕੋਲ ਆ, ਉਹ ਦੇਖੋ ਹੱਥ ਦੇ ਵਿੱਚ ਆ ਉਹਨਾਂ ਦੇ, ਉਹਨਾਂ ਨੂੰ ਪੁੱਛ ਲਓ, ਉਹਨਾਂ ਨੂੰ ਫੜ ਲਓ ਇੱਕ ਮੈਕ।
ਤੇ ਬਾਈ ਵੀਹ ਦੋ ਸੌ ਅਠਾਸੀ ਵਾਲੇ ਜੀ, ਤੇ ਦੇਖ ਸਕਦੇ ਹੋ ਇਹਨਾਂ ਕੋਲ ਪੰਜਾਬ ਗੋਲਡ ਦੇ ਸੀਮਨ ਵੀ ਆ।
ਇੱਕ ਮੈਕ ਹੋਰ ਹੈਗਾ ਤਾਂ ਵੀਰੇ ਸਾਊਂਡ ਵਾਲਾ ਇੱਕ ਮੈਕ ਹੋਰ ਦੇ ਦੇ ਸੋਹਣੇ ਸੱਜਣਾ, ਆਪਾਂ ਸਰਵੇ ਤੋਂ ਗੱਲਾਂ ਸੁਣਨੀਆਂ।
ਇਹਨਾਂ ਕੋਲ ਬਹੁਤ ਚੰਗੀਆਂ ਮੱਝਾਂ ਆ, ਬਹੁਤ ਚੰਗੇ ਦੁੱਧ ਦੀਆਂ ਮੱਝਾਂ ਇਹਨਾਂ ਕੋਲ ਜੀ, ਤੇ ਦੇਖ ਸਕਦੇ ਹੋ ਤੇ ਸਾਹਮਣੇ ਖੜੇ ਆ ਛੋਟੀ ਲਈ ਇੱਕ ਤੋਂ ਇੱਕ ਬੁੱਝ ਵਰਗੀਆਂ ਮੱਝਾਂ ਤੁਸੀਂ ਦੇਖ ਸਕਦੇ ਹੋ, ਤੇ ਦੇਖ ਸਕਦੇ ਹੋ ਇੱਕ ਤੋਂ ਟੌਪ ਤੋਂ ਟੌਪ ਪਹੁੰਚੇ ਆ, ਦੇਖ ਸਕਦੇ ਹੋ।
ਹੁਣ ਭਾਵੇਂ ਅਸੀਂ ਦੂਜਾ ਹੀ ਭਾਰਤ ਫਿਰਦੇ ਆ, ਟੋਕਰਾ ਭਰ ਕੇ ਸੜ ਇਸ ਗਰਾਊਂਡ ਦੇ ਨਜ਼ਦੀਕ ਜਾਂ ਇਸ ਗਰਾਊਂਡ ਦੇ ਵਿੱਚ ਚੱਲਦੇ ਫਿਰਦੇ ਨੇ। ਪਹਿਲਾਂ ਤਾਂ ਇੱਕ ਵਾਰੀ
ਲਓ ਜੀ, ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਮੱਝਾਂ ਲਾਈਨ ਅਪ ਲੱਗ ਗਈਆਂ ਜਿਵੇਂ ਖੜੀਆਂ, ਬਸ ਇਹਨਾਂ ਦਾ ਰਿਜ਼ਲਟ ਐਵੇਂ ਹੀ ਆਊਗਾ। ਬਸ ਲੱਗਦਾ ਕਾਫੀ ਟਾਈਮ ਤੋਂ ਮੱਝਾਂ ਐਵੇਂ ਖੜੀਆਂ, ਕੋਈ ਇੱਕ ਅੱਧੀ ਮੱਝ ਜਿਹੜੀ ਇੱਧਰ ਉੱਧਰੋਂ ਹਿਲ ਜੁਲ ਹੋ ਸਕਦੀ ਹੈ। ਮੱਝਾਂ ਦੀ ਫੇਸ ਕੁਆਲਿਟੀ ਵੇਖੀ ਬਣਦੀ ਆ, ਬਹੁਤ ਸੋਹਣੀ ਫੇਸ ਦੀ ਮਾਰ ਕੇ ਇਹਨਾਂ ਮੱਝਾਂ ਦੇ, ਬਹੁਤ ਸੋਹਣੀਆਂ ਮੱਝਾਂ ਨੇ। ਲਓ ਜੀ, ਡਾਇਮੰਡ ਬੁੱਲ ਦੀ ਝੋਟੀ ਵੀ ਆ, ਤੇ ਦੂਜੇ ਨੰਬਰ ਤੇ ਲੱਗ ਗਈ ਆ, ਪਹਿਲੇ ਨੰਬਰ ਤੇ ਬਾਬਾ ਟੂ ਦੀ ਆ।
ਆ ਤੇ ਨੌਵੇਂ ਵਾਲਾ ਜੀ ਨੰਬਰ ਜੀਰਾ ਸ਼ਹਿਰ ਤੋਂ ਆਇਆ ਭਾਈ ਮੁੰਡੇ। ਕਿਹੜੀ ਕਿਹਦੀ ਆ ਇਹ? ਇਹ ਬਾਬਰ ਟੂ ਦੀ ਆ। ਤੇ ਤੇਰਾ ਨਾਮ? ਅਰਮਿੰਦਰ। ਮੁਬਾਰਕਾਂ ਤੈਨੂੰ ਬਹੁਤ ਬਹੁਤ ਜੀ। ਚਾਰ ਸੌ ਉਣਹੱਤਰ। ਧੱਕੇ ਜੇ ਨਾ ਮਾਰੋ ਯਾਰ, ਐ ਨਾ ਕਰੋ। ਚਾਰ ਸੌ ਉਣਹੱਤਰ ਤੇ ਕਿਹਦੀ ਆ? ਵਾਹ, ਆ ਬਾਈ ਨੇ ਜਿਹੜੀ ਜਿੱਤੀ ਆ ਨਾ, ਇਹ ਕਿਸੇ ਨੇ ਕਾਟੂ ਮਾਲ ਚ ਵੱਢਣ ਵਾਲਿਆਂ ਨੂੰ ਦੇਤੀ। ਛੇਵਾਂ ਸੁਖਮੰਦਰ, ਸੁਖਮੰਦਰ ਫੌਜੀ ਆ। ਕੱਲ ਵੀ ਦੋ ਫੁੱਲ ਲੈ ਗਿਆ, ਦੋ ਫੁੱਲ ਲੈ ਗਿਆ ਕੱਲ। ਇਹ ਕਿਹਦੀ ਆ? ਇਹ ਬਾਹੂਬਲੀ ਦੀ ਧੀ ਆ ਭਾਈ। ਤੇ ਫੌਜੀ ਸਾਹਿਬ ਕੱਲ ਵੀ ਦੋ ਫੁੱਲ ਲੈ ਕੇ ਤੀਜਾ ਲੈ ਗਏ। ਮੈਨੂੰ ਸ਼ੱਕ ਪੈਂਦੀ ਇੱਕ ਅੱਧਾ ਹੋਰ ਵੀ ਲਿਜਾਊਗਾ ਇਹ। ਚਾਰ ਸੌ ਸਤਾਨਵੇਂ। ਇਹ ਕਿਹੜੇ ਪਿੰਡ ਤੋਂ ਆਇਆ? ਹਰੀਨੋ, ਹਰੀਨੋ ਕੋਟਕਪੂਰਾ। ਨਾ ਸਿਕੰਦਰ ਬਾਈ ਦੀ ਆ। ਤੇ ਕਿਹਦੀ? ਬਾਰਡਰ ਏਰੀਏ ਤੋਂ ਬਾਈ ਨੇ ਖਰੀਦੀ ਸੀ। ਬਾਰਡਰ ਐਂਡ ਤੇ ਪਸ਼ੂ ਆ ਜਿਹੜੇ ਬਹੁਤ ਜਿੱਤ ਰਹੇ ਆ। ਇਹ ਤਾਂ ਕੱਲ ਇਹ ਭਾਈ ਫੌਜੀ ਫੇਰ ਖੜਾ।
ਹਾਂਜੀ ਬਾਈ, ਹੋ ਜਾਓ ਪਿੱਛੇ ਨੂੰ, ਹੋ ਜਾਓ ਵੱਡੇ ਬਾਈ। ਹਾਂਜੀ ਸਰ, ਹੋਏ ਨਾਲ
ਮਾਰੀ ਜਿਹੜਾ ਫੌਜੀ ਸਾਹਿਬ ਲੈ ਗਏ ਚੌਥਾ ਨੰਬਰ। ਫੇਰ ਫੌਜੀ ਸਾਹਿਬ, ਕਿਹਦੀ ਆ ਇਹ? ਇਹ ਵੀ ਬਾਹੂਬਲੀ ਦੀ ਆ। ਤੇ ਫੌਜੀ ਸਾਹਿਬ ਤਾਂ ਹੁਣ ਹੈ। ਇਹ ਕਿਹਦੀ ਆ ਸੋਹਣਿਆ? ਨਾ ਵੀ ਨਾ ਤੋਂ ਆਈ ਆ। ਤੇ ਕਿਹਦੀ ਆ ਇਹ? ਕੈਪਟਨ ਦੀ। ਵੱਡੇ ਯੋਧੇ ਪੈਦਾ ਕੀਤੇ ਆ ਰੋਡੇ ਪਿੰਡ ਨੇ। ਆ ਗਿਆ ਦੂਸਰਾ ਕਰਤਾ ਸੀ ਕੰਮ। ਡਾਇਮੰਡ ਦੀ ਆ। ਡਾਇਮੰਡ ਵੀ ਤੁਹਾਡੇ ਕੋਲ ਹੀ ਆ?
ਡਾਇਮੰਡ ਆਪਣੇ ਕੋਲ ਸੀਗਾ ਜੀ।
ਅੱਛਾ, ਤੁਹਾਡੇ ਕੋਲ ਰਿਹਾ।
ਆਪਣੇ ਕੋਲ ਜੰਮਿਆ ਪਲਿਆ ਪਿੰਡ।
ਤੁਹਾਡੇ ਕੋਲ, ਇਹਨਾਂ ਕੋਲ ਡਾਇਮੰਡ ਬਾਈ, ਆਹ ਬੰਦੇ ਕੋਲੇ ਡਾਇਮੰਡ ਆ ਜਿਹੜਾ ਆਹ ਕੈਮਰੇ ਤੇ ਨੋਟ ਕਰੋ, ਜਿਹਦੀ ਕੱਲ ਦੇ ਬੱਚੇ ਜ- ਮਤਲਬ ਜਿੱਤੀ ਜਾਂਦੇ ਆ, ਉਹ ਆਹ ਬੰਦੇ ਨੇ।
ਬਾਈ ਜੀ, ਪਿੱਛੇ ਨੂੰ ਹੋ ਜਾਓ ਥੋੜਾ ਥੋੜਾ, ਘੇਰਾ ਬਣਾ ਲਓ, ਪਿੱਛੇ ਨੂੰ ਆ ਜਾਓ ਬਾਈ ਜੀ, ਆ ਜਾਓ ਬਾਈ, ਹੋ ਜਾਓ ਪਿੱਛੇ ਨੂੰ, ਹੋ ਜਾਓ ਯਾਰ ਬਾਈ, ਹੋ ਜਾਓ ਜੀ ਥੋੜਾ ਥੋੜਾ ਪਿੱਛੇ ਨੂੰ ਆ ਜਾਓ।
ਬੱਚਾ ਜਿਹੜਾ ਉਹ ਦੂਸਰੇ ਨੰਬਰ ਤੇ ਆਇਆ ਸੱਜਣੋ।
ਬਾਈ ਜੀ, ਦੇਖਿਓ।
ਇਹ ਹੈਗੀ ਆ ਡਾਇਮੰਡ ਦੀ, ਇਹ ਡਾਇਮੰਡ ਦੀ ਆ ਭਾਈ। ਉਹ ਮੈਂ
ਮੇਲੇ ਇਸ ਸਾਲ ਦੇ ਵਿੱਚ ਜਿਹੜੇ ਪੰਜਾਬ ਦੇ ਵਿੱਚ ਹੋਏ ਆ, ਤਿੰਨ ਮੇਲੇ ਹੋਏ ਆ। ਧਨੌਲੇ ਵਾਲੇ ਦਾ ਮੇਲਾ ਹੋਇਆ ਤੇ ਕੈਮਰੇ ਲਾ ਕੇ ਇੱਕ ਨਵੀਂ ਚੀਜ਼ ਉਹਨਾਂ ਨੇ ਵਿਖਾਈ ਵੀ ਜਿਹੜੀ ਦੁੱਧ ਚਵਾਈ ਦੇ ਵਿੱਚ ਕੈਮਰੇ ਲਾ ਕੇ ਉਹ ਚੀਜ਼ ਚੱਲ ਪਈ, ਬਹੁਤ ਵਧੀਆ ਲੱਗਿਆ। ਉਸ ਤੋਂ ਬਾਅਦ ਪੀਡੀਐਫਏ ਹੋਇਆ ਤੇ ਪੀਡੀਐਫਏ ਵਾਲਿਆਂ ਨੇ ਜਿਹੜੇ ਰਿੰਗ ਕਰਾਏ ਵੀ ਉਹ ਬਾਹਰ ਦਾ ਨਜ਼ਾਰਾ ਦਿਖਾਇਆ, ਉਹ ਬਹੁਤ ਵਧੀਆ ਲੱਗਿਆ। ਤੇ ਉਸ ਤੋਂ ਬਾਅਦ ਅੱਜ ਜਿਹੜਾ ਪਹਿਲਾ ਮੇਲਾ ਬਾਈ ਸਨੀ ਹੋਣਾਂ ਨੇ ਕਰਾਇਆ ਜਿਹੜਾ ਇਹ, ਇਹਦੇ ਵਿੱਚ ਜਿਹੜੀ ਜਜਿੰਗ ਆ, ਪਹਿਲੀ ਵਾਰੀ ਕਿਸੇ ਮੇਲੇ ਦੇ ਵਿੱਚ ਜਿਹੜੀ ਜਜਿੰਗ ਆ ਵੀ ਸਾਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗੀ। ਜੇ ਸਾਰੇ ਭਰਾਵਾਂ ਨੂੰ ਇਹ ਲੱਗਦਾ ਤੇ ਕਮੇਟੀ ਦੇ ਨਾਂ ਤੇ ਜ਼ਰੂਰ ਤਾੜੀ ਮਾਰੋ।
ਪਿੱਛੇ ਨੂੰ ਆ ਜਾਓ ਯਾਰ, ਫੋਟੋ।
ਇਹ ਬਾਬਰ ਵਨ, ਬਾਬਰ ਵਨ ਵੀ ਤੁਹਾਡੇ ਕੋਲੇ, ਇਹਨਾਂ ਕੋਲੇ ਆ।
ਬਾਬਰ ਦੋ ਆਈ।
ਅੱਛਾ, ਬਾਬਰ ਦੋ ਤੁਹਾਡੇ ਕੋਲੇ ਆ। ਬਾਬਰ ਵਨ ਵੀ ਪਹਿਲਾਂ ਤੁਹਾਡੇ ਕੋਲੇ ਸੀ।
ਬਾਬਰ ਵਨ ਵੀ ਸਾਡੇ ਕੋਲੇ ਸੀ।
ਬਾਬਰ ਵਨ Border belt.
ਬਾਰਡਰ ਬੈਲਟ ਦਾ ਜੀ। ਹਾਂਜੀ ਹਾਂਜੀ। ਪਿੱਛੇ ਹੋ ਮੜੇ ਯਾਰ, ਪਿੱਛੇ ਮੜੇ ਪੈ ਕੋਈ ਬਾਈ। ਹਾਂਜੀ, ਪਿੱਛੇ ਨੂੰ ਹੋ ਵੀਰੇ ਯਾਰ। ਹਾਂਜੀ ਸਰ।
ਬਹੁਤ ਬਈ, ਆ ਦੇਖ ਬਾਈ, ਆ ਜਿਹੜੇ ਆ ਕੈਮਰੇ ਆ ਨਾ, ਮਾੜਾ ਜਿਹਾ ਨਿਗਾਹ ਮਾਰ ਲਓ। ਤੁਹਾਨੂੰ ਵੈਸੇ ਤਾਂ ਝੋਟੀਆਂ ਦਿਖਾਉਣ 'ਚ ਤੰਗੀ ਆਉਂਦੀ ਹੋਊਗੀ ਦੇਖਣ 'ਚ ਦੇਖਣ 'ਚ ਪਰ ਜਿਹੜੇ ਆ ਕੈਮਰੇ ਆ ਨਾ, ਐ ਘੁੱਕਦੇ ਆ ਚਾਰ ਚੁਫੇਰੇ। ਇਹਨਾਂ ਨੇ ਬਾਈ ਮੱਝਾਂ ਨੂੰ ਜਾਨ ਦਵਾ ਦੇਣ ਦਵਾ ਦੇਣੇ ਆ। ਬਹੁਤ ਬਹੁਤ ਮੁਬਾਰਕਾਂ ਬਾਈ। ਇੱਥੇ
ਇਹ ਸੀ ਦਵਾਈ ਵਾਲੀਆਂ ਮੱਝਾਂ ਜਿਹੜੀਆਂ ਦੁੱਧ ਸੁੱਕੀਆਂ ਹੋਈਆਂ ਮੱਝਾਂ ਜਿਹੜੀਆਂ ਸੀ।
ਤੀਜੇ ਨੰਬਰ ਤੇ
ਤੇ ਜਿਹੜੇ ਵੀ ਪੇਜ ਨਾਲ ਜੁੜੇ ਆ, ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਸ਼ੇਅਰ ਵੀ ਕਰਨਾ। ਧੰਨਵਾਦ ਜੀ।
ਨੰਬਰ ਬਾਈ ਸੁਖਮੰਦਰ।